ਅੱਜ ਦੇ Satsang ਦੀ ਸ਼ੁਰੂਆਤ ਅਸੀਂ ਮੌਲਾਨਾ ਰੂਮੀ ਦੀ ਇੱਕ ਜੀਵਨ ਦੀ ਬੜੀ ਪਿਆਰੀ ਘਟਨਾ ਤੋਂ ਕਰਾਂਗੇ, ਕਿਉਂਕਿ ਮੌਲਾਨਾ ਰੂਮੀ ਇੱਕ ਸੂਫੀ ਫਕੀਰ ਹੋਏ ਹੈ ਔਰ ਇੱਕ ਬਹੁਤ ਬੜੇ ਸ਼ਾਇਰ ਵੀ ਹੋਏ ਹੈ। ਔਰ ਜਦੋਂ ਸ਼ਾਇਰੀ ਦੀ ਗੱਲ ਆਉਂਦੀ ਹੈ ਤਾਂ ਫਕੀਰ ਜਾਂ ਰੱਬ ਦੇ ਪਿਆਰੇ ਗੁਰੂ ਰਹਿਬਰ ਜਦ ਵੀ ਕੋਈ ਸ਼ਬਦ ਲਿਖਦੇ ਹੈ ਜਾਂ ਸ਼ਬਦ ਜਦ ਵੀ ਕੋਈ ਸ਼ਬਦ ਉਚਾਰਨ ਕਰਦੇ ਹੈ ਤਾਂ ਉਹਨਾਂ ਦੇ ਸ਼ਬਦ ਜਿਹੜੇ ਹੁੰਦੇ ਉਹ ਇੱਕ ਤਾਂ ਉਹ ਸ਼ਾਇਰ ਹੁੰਦੇ ਹੈ ਜੋ ਲਿਖਦੇ ਹੈ ਦੁਨੀਆ ਨੂੰ ਖੁਸ਼ ਕਰਨ ਵਾਸਤੇ, ਤਾਂ ਕਿ ਦੁਨੀਆ ਤਾਰੀਫ ਕਰੇ, ਉਹਨਾਂ ਦਾ ਨਾਮ ਉੱਚਾ ਹੋਵੇ। ਜਿਸ ਦੇਖਦੇ ਹੋ ਨਾ ਕੋਈ ਕਵੀ ਕਵਿਤਾ ਲਿਖਦਾ ਹੈ ਤਾਂ ਉਹਨੂੰ ਪੁੱਛੋ ਕਿਸ ਵਾਸਤੇ ਲਿਖ ਰਿਹਾ ਹਾਂ, ਤਾਂ ਕਿ ਲੋਕਾਂ ਨੂੰ ਪਸੰਦ ਆਵੇ, ਤਾਂ ਲੋਕਾਂ ਵਿੱਚ ਮੇਰਾ ਨਾਮ ਹੋਵੇ। ਹੁਣ ਇੱਕ ਸਧਾਰਨ ਕਵੀ ਜਦੋਂ ਕੋਈ ਕਵਿਤਾ ਲਿਖਦਾ ਹੈ, ਇੱਕ ਸਧਾਰਨ ਸ਼ਾਇਰ ਜਦੋਂ ਕੋਈ ਸ਼ਾਇਰੀ ਲਿਖਦਾ ਹੈ ਤਾਂ ਉਹ ਦੁਨੀਆ ਨੂੰ ਅੱਛੀ ਲੱਗਣ ਵਾਲੀ ਲਿਖਦਾ ਹੈ ਕਿ ਦੁਨੀਆ ਪਸੰਦ ਕਰੇ। ਪਰ ਜਦੋਂ ਕੋਈ ਸੰਤ ਫਕੀਰ ਕੋਈ ਕਲਾਮ ਲਿਖਦਾ ਹੈ ਜਾਂ ਕੋਈ ਸ਼ਬਦ ਉਚਾਰਨ ਕਰਦਾ ਹੈ ਤਾਂ ਉਹ ਇਹ ਪਰਵਾਹ ਨਹੀਂ ਕਰਦਾ ਇਹ ਦੁਨੀਆ ਨੂੰ ਅੱਛੀ ਲੱਗਦੀ ਹੈ ਜਾਂ ਨਹੀਂ। ਉਹ ਜਦ ਵੀ ਕੋਈ ਕਲਾਮ ਜਾਂ ਕੋਈ ਸ਼ਬਦ ਉਚਾਰਨ ਕਰਦਾ ਹੈ ਤਾਂ ਇਸ ਲਈ ਕਰਦਾ ਹੈ ਕਿ ਇਨਸਾਨ ਦੇ ਜੀਵਨ 'ਚ ਕੋਈ ਬਦਲਾਵ ਆਵੇ, ਇਨਸਾਨ ਦੇ ਜੀਵਨ ਦਾ ਕੋਈ ਸੁਧਾਰ ਹੋਵੇ। ਔਰ ਕਈ ਵਾਰਾਂ ਉਹਨਾਂ ਦੇ ਵਚਨ ਐਸੇ ਹੁੰਦੇ ਹੈ ਕਿ ਜਿਸ ਤਰ੍ਹਾਂ ਹੁੰਦਾ ਹੈ ਨਾ ਕਿ ਕੋਈ ਬੰਦਾ ਬਿਮਾਰ ਹੋਵੇ ਤਾਂ ਕੁਝ ਦੁਆਵਾਂ ਐਸੀਆਂ ਹੁੰਦੀਆਂ ਜਿਹੜੀਆਂ ਖਾਣ ਨੂੰ ਬੜੀਆਂ ਕੜਵੀਆਂ ਹੁੰਦੀਆਂ ਹੈ, ਕੌੜੀਆਂ ਹੁੰਦੀਆਂ ਹੈ, ਪਰ ਉਹਨਾਂ ਦਾ ਅਸਰ ਬਹੁਤ ਜ਼ਿਆਦਾ ਹੁੰਦਾ ਹੈ, ਕਿਉਂਕਿ ਜਦੋਂ ਕੜਵੀ ਦਵਾਈ ਅੰਦਰ ਜਾਂਦੀ ਹੈ ਤੇ ਇਨਸਾਨ ਦੇ ਕਈ ਰੋਗ, ਕਈ ਬਿਮਾਰੀਆਂ, ਕਈ ਤਕਲੀਫਾਂ ਨੂੰ ਦੂਰ ਕਰ ਦਿੰਦੀ ਹੈ। ਇਸੇ ਲਈ ਤਾਂ ਆਯੁਰਵੇਦ ਦੇ ਅੰਦਰ ਲਿਖਿਆ ਜਾਂਦਾ ਹੈ, ਆਯੁਰਵੇਦ ਇੱਕ ਦਾ ਇੱਕ ਸ਼ਾਸਤਰ ਹੈ, ਕਹਿੰਦੇ ਨਾ ਦੇਸੀ ਦਵਾਈਆਂ ਜਿਹਨੂੰ ਆਯੁਰਵੇਦ ਕਹਿ ਦਿੱਤਾ ਜਾਂਦਾ ਹੈ, ਉਹ ਸ਼ਾਸਤਰ ਦੇ ਅੰਦਰ ਲਿਖਿਆ ਹੈ ਕਿ ਗੁੜ ਔਰ ਸ਼ਹਿਦ ਨੂੰ ਛੱਡ ਕੇ ਜਿੰਨੀਆਂ ਮਿੱਠੀਆਂ ਚੀਜ਼ਾਂ ਉਹ ਤੇਰੇ ਵਾਸਤੇ ਜ਼ਹਿਰ ਹੈ। ਜ਼ਰਾ ਧਿਆਨ ਦੇਣਾ, ਕਿਉਂਕਿ ਇੱਥੇ ਹੈਲਥ ਬਾਰੇ ਵੀ ਸਮਝਣਾ ਹੈ, ਸਿਹਤ ਬਾਰੇ ਵੀ ਸਮਝਣਾ ਹੈ। ਆਯੁਰਵੇਦ ਦੱਸਦਾ ਹੈ ਕਿ ਜਿੰਨੀਆਂ ਗੁੜ ਔਰ ਸ਼ਹਿਦ ਨੂੰ ਛੱਡ ਕੇ ਜਿੰਨੀਆਂ ਵੀ ਮਿੱਠੀਆਂ ਚੀਜ਼ਾਂ ਹੋਰ ਹੈ ਨਾ, ਉਹ ਤੇਰੇ ਵਾਸਤੇ ਜ਼ਹਿਰ ਹੈ। ਯਾਨੀ ਉਹ ਮਿੱਠੀ ਚੀਜ਼ ਜੋ ਗੁੜ ਔਰ ਸ਼ਹਿਦ ਤੋਂ ਇਲਾਵਾ ਹੈ, ਅਗਰ ਤੂੰ ਲੈਂਦਾ ਹੈ ਤਾਂ ਕਿਤੇ ਨਾ ਕਿਤੇ ਤੇਰੇ ਸਰੀਰ ਨੂੰ ਨੁਕਸਾਨ ਪਹੁੰਚਾਉਂਦੀ ਹੈ। ਔਰ ਸੱਪ ਦੇ ਜ਼ਹਿਰ ਨੂੰ ਛੱਡ ਕੇ ਜਿੰਨੀਆਂ ਕੜਵੀਆਂ ਚੀਜ਼ਾਂ ਹੈ ਉਹ ਤੇਰੇ ਵਾਸਤੇ ਫਾਇਦੇਮੰਦ ਹੈ। ਇਹ ਆਯੁਰਵੇਦ ਦੇ ਵਿੱਚ ਇੱਕ ਲਾਈਨ ਲਿਖੀ ਹੋਈ ਹੈ। ਹੁਣ ਇਨਸਾਨ ਕਹਿੰਦਾ ਨਿੰਮ ਕਿੰਨੀ ਕੜਵੀ ਹੁੰਦੀ ਹੈ, ਪਰ ਨਿੰਮ ਦੇ ਕਈ ਫਾਇਦੇ ਇਹ ਸਰੀਰ ਨੂੰ ਹੁੰਦੇ ਹੈ। ਆਂਵਲਾ ਕਿੰਨਾ ਕਸੈਲਾ ਹੁੰਦਾ ਹੈ, ਪਰ ਆਂਵਲੇ ਨੂੰ ਤਾਂ ਸੰਜੀਵਨੀ ਬੂਟੀ ਕਿਹਾ ਜਾਂਦਾ ਹੈ ਕਿ ਅਗਰ ਇਨਸਾਨ ਸਵੇਰੇ ਸਵੇਰੇ ਖਾਲੀ ਪੇਟ ਆਂਵਲੇ ਦਾ ਸੇਵਨ ਕਰਦਾ ਹੈ ਤਾਂ ਕਹਿੰਦੇ ਉਹਦੇ ਵਾਲ ਵੀ ਕਾਲੇ ਰਹਿੰਦੇ ਹੈ, ਉਹ ਜਲਦੀ ਬੁਢਾਪਾ ਵੀ ਨੇੜੇ ਨਹੀਂ ਆਉਂਦਾ, ਉਹਦੀ ਇਮਿਊਨਿਟੀ ਸਿਸਟਮ ਇੰਨਾ ਵੱਧ ਜਾਂਦਾ ਹੈ ਕਿ ਛੋਟ ਮੋਟੀਆਂ ਬਿਮਾਰੀਆਂ ਦਾ ਉੱਤੇ ਕੋਈ ਅਸਰ ਹੁੰਦਾ ਨਹੀਂ ਹੈ। ਹੁਣ ਕੁਝ ਚੀਜ਼ਾਂ ਅਸੀਂ ਕਿਉਂ ਦੱਸ ਰਹੇ ਹਾਂ?
ਕਿ ਸਾਨੂੰ ਇਹ ਸਮਝ ਹੋਣੀ ਚਾਹੀਦੀ ਹੈ ਕਿ ਜਿਸ ਤਰ੍ਹਾਂ ਕੁਝ ਕੜਵੇ ਕਸੈਲੀਆਂ ਚੀਜ਼ਾਂ ਐਸੀਆਂ ਹੁੰਦੀਆਂ ਜੋ ਸਾਡੇ ਜੀਵਨ ਵਾਸਤੇ ਬਹੁਤ ਹੀ ਫਾਇਦੇਮੰਦ ਹੁੰਦੀਆਂ ਹੈ, ਇਸੇ ਤਰ੍ਹਾਂ ਕੁਝ ਮਿੱਠੇ ਸ਼ਬਦ ਐਸੇ ਹੁੰਦੇ ਹੈ, ਕੁਝ ਮਿੱਠੀਆਂ ਚੀਜ਼ਾਂ ਐਸੀਆਂ ਹੁੰਦੀਆਂ ਜੋ ਸਾਡੇ ਜੀਵਨ ਵਾਸਤੇ ਜ਼ਹਿਰ ਦਾ ਕੰਮ ਕਰਦੀਆਂ ਹੈ। ਹੁਣ ਇਹੀ ਗੱਲ ਲਾਗੂ ਹੁੰਦੀ ਹੈ ਗੁਰੂਆਂ, ਰਹਿਬਰਾਂ, ਸੰਤਾਂ ਦੀ ਬਾਣੀ ਤੇ, ਕਿਉਂਕਿ ਕੋਈ ਕੁਝ ਸ਼ਬਦ, ਜਿੱਦਾਂ ਬੁੱਲੇ ਸ਼ਾਹ ਨੇ ਕਿਹਾ, ਸੱਚ ਕਹਾਂ ਤੇ ਭਾਂਬੜ ਮੱਚਦਾ, ਝੂਠ ਕਹਾਂ ਤੇ ਕੁਝ ਨਹੀਂ ਬਚਦਾ। ਉਹ ਕਹਿੰਦੇ ਜੇ ਸੱਚ ਦੱਸਦੇ ਆ ਗੱਲ ਇਹਨਾਂ ਮੁੱਲਾ ਪੰਡਤਾਂ ਨੂੰ ਤਾਂ ਫਿਰ ਭਾਂਬੜ ਮੱਚਦਾ ਹੈ, ਕਿਉਂਕਿ ਕੋਈ ਕਹਿੰਦਾ ਹੈ ਮੱਕੇ ਰੱਬ ਹੈ, ਕੋਈ ਕਹਿੰਦਾ ਮਸਜਿਦ ਅੰਦਰ ਰੱਬ ਹੈ, ਕੋਈ ਕਹਿੰਦਾ ਮੰਦਰਾਂ 'ਚ ਰੱਬ ਹੈ। ਤਾਂ ਬੁੱਲੇ ਸ਼ਾਹ ਨੇ ਤੇ ਗੱਲ ਹੀ ਸਾਫ਼ ਕਰਤੀ। ਉਹ ਕਹਿੰਦੇ ਨਾ ਰੱਬ ਮੱਕੇ 'ਚ ਮਿਲਿਆ, ਨਾ ਰੱਬ ਮੰਦਰਾਂ 'ਚ ਮਿਲਿਆ, ਨਾ ਰੱਬ ਮਸਜਿਦ 'ਚ ਮਿਲਿਆ। ਰੱਬ ਜਦੋਂ ਮਿਲਿਆ ਤਾਂ ਨੀਅਤ ਨੂੰ, ਕਲਬ ਨੂੰ, ਨਫਸ ਨੂੰ ਸਾਫ਼ ਕਰਕੇ ਆਪਣੇ ਅੰਦਰੋਂ ਮਿਲਿਆ। ਇਸ ਲਈ ਉਹਨਾਂ ਨੇ ਕਹਿ ਦਿੱਤਾ ਕਿ ਜੇ ਰੱਬ ਨੂੰ ਪਾਣਾ ਹੈ ਤਾਂ ਤੈਨੂੰ ਮਸਜਿਦਾਂ 'ਚ ਜਾਣ ਦੀ ਲੋੜ ਨਹੀਂ, ਮੰਦਰਾਂ 'ਚ ਜਾਣ ਦੀ ਲੋੜ ਨਹੀਂ। ਆਪਣੇ ਨਫਸ ਨੂੰ, ਨਫਸ ਕਹਿ ਦਿੰਦੇ ਆਪਣੇ ਮਨ ਨੂੰ, ਆਪਣੇ ਮਨ ਨੂੰ ਸਾਫ਼ ਕਰਨ ਦੀ ਜ਼ਰੂਰਤ ਹੈ, ਆਪਣੇ ਦਿਲ ਨੂੰ ਸਾਫ਼ ਕਰਨ ਦੀ ਜ਼ਰੂਰਤ ਹੈ ਕਿ ਜਦ ਵੀ ਪਰਮਾਤਮਾ ਮਿਲਦਾ ਹੈ ਤਾਂ ਹਿਰਦਾ ਸਾਫ਼ ਹੋਵੇ ਫੇਰ ਹੀ ਮਿਲਦਾ ਹੈ। ਮੈਲਾ ਮਨ ਲੈ ਕੇ, ਮੈਲਾ ਮਨ ਲੈ ਕੇ ਤੂੰ ਕਿਤੇ ਵੀ ਚਲਾ ਜਾ, ਤੈਨੂੰ ਪਰਮਾਤਮਾ ਦੀ ਝਲਕ ਨਹੀਂ ਮਿਲੇਗੀ। ਤਾਂ ਆਪਣੇ ਹਿਰਦੇ ਨੂੰ ਸਾਫ਼ ਕਰਕੇ ਤੂੰ ਜਿੱਥੇ ਬੈਠ ਕੇ ਉਹਨੂੰ ਯਾਦ ਕਰੇਗਾ, ਉੱਥੇ ਹੀ ਪਰਮਾਤਮਾ ਦਾ ਜਲਵਾ ਤੇਰੇ ਸਾਹਮਣੇ ਹੋਏਗਾ, ਯਾਨੀ ਉੱਥੇ ਹੀ ਉਹਨੂੰ ਪਾ ਲਏਗਾ। ਸੋ ਜਿਸ ਤਰ੍ਹਾਂ ਦੱਸ ਰਹੇ ਸੀ ਕਿ ਸੰਤਾਂ, ਗੁਰੂਆਂ, ਰਹਿਬਰਾਂ ਜਾਂ ਰੱਬ ਦੇ ਪਿਆਰਿਆਂ ਦੇ ਜੋ ਵਚਨ ਹੁੰਦੇ ਆ ਨਾ, ਉਹ ਸਾਡੇ ਹਿਰਦੇ ਨੂੰ ਸਾਫ਼ ਕਰਨ ਵਾਲੇ ਹੁੰਦੇ ਆ, ਸਾਡੇ ਜੀਵਨ ਦੇ ਅੰਦਰ ਬਦਲਾਵ ਲਿਆਉਣ ਵਾਲੇ ਹੁੰਦੇ ਆ, ਤਾਂ ਕਿ ਅਸੀਂ ਆਪਣੀ ਉਸ ਮੰਜ਼ਿਲ ਨੂੰ ਪ੍ਰਾਪਤ ਕਰ ਸਕੀਏ, ਉਸ ਮੰਜ਼ਿਲ ਤੱਕ ਪਹੁੰਚ ਸਕੀਏ ਜਿਸ ਮੰਜ਼ਿਲ ਨੂੰ ਪ੍ਰਾਪਤ ਕਰਨ ਲਈ ਸਾਨੂੰ ਇਹ ਜ਼ਿੰਦਗੀ ਮਿਲੀ ਹੈ, ਇਹ ਜੀਵਨ ਮਿਲਿਆ ਹੈ। ਸਮਝਦੇ ਹੋ ਕਿ ਨਹੀਂ? ਇਸ ਲਈ ਮੌਲਾਨਾ ਰੂਮੀ ਇੱਕ ਵਾਰ ਬੈਠੇ ਹੋਏ ਸੀ। ਹੁਣ ਆ ਜਾਈਏ ਮੌਲਾਨਾ ਰੂਮੀ ਦੇ ਕਿੱਸੇ ਤੇ ਕਿ ਇੱਕ ਵਾਰ ਬੈਠੇ ਹੋਏ ਸੀ ਆਪਣੇ ਕੁਝ ਪਿਆਰਿਆਂ ਦੇ ਨਾਲ ਇੱਕ ਪੇੜ ਦੇ ਥੱਲੇ, ਤਾਂ ਉੱਥੋਂ ਦੀ ਕੁਝ ਮੁੱਲਾ ਗੁਜ਼ਰ ਰਹੇ ਹੈ, ਕੁਝ ਨਮਾਜ਼ੀ ਗੁਜ਼ਰ ਰਹੇ ਹੈ, ਕਿਉਂਕਿ ਉਸ ਵੇਲੇ ਨਮਾਜ਼ ਦਾ ਸਮਾਂ ਹੈ, ਨਮਾਜ਼ ਦਾ ਟਾਈਮ ਹੈ ਉਸ ਵੇਲੇ। ਔਰ ਮੌਲਾਨਾ ਰੂਮੀ ਬੈਠੇ ਹੈ ਆਪਣੇ ਕੁਝ ਪਿਆਰਿਆਂ ਦੇ ਨਾਲ, ਪ੍ਰੇਮੀਆਂ ਦੇ ਨਾਲ, ਕਿਉਂਕਿ ਉੱਥੇ ਉਹਨਾਂ ਦੀ ਮੁਲਾਕਾਤ ਹੋਣੀ ਹੈ ਉਹਨਾਂ ਦੇ ਮੁਰਸ਼ਿਦ ਕਿਹਦੇ ਨਾਲ? ਸ਼ਮਸ ਤਬਰੇਜ਼ ਦੇ ਨਾਲ। ਜ਼ਰਾ ਗੌਰ ਕਰਨਾ ਸਾਰਿਆਂ ਨੇ, ਕਿਉਂਕਿ ਮੌਲਾਨਾ ਰੂਮੀ ਦੇ ਮੁਰਸ਼ਿਦ ਦਾ ਨਾਮ ਕੀ ਸੀ, ਗੁਰੂ ਦਾ ਨਾਮ ਕੀ ਸੀ? ਸ਼ਮਸ ਤਬਰੇਜ਼। ਹੁਣ ਮੌਲਾਨਾ ਰੂਮੀ ਨੂੰ ਜਦੋਂ ਬੈਠਾ ਦੇਖਿਆ ਤਾਂ ਮੌਲਾਨਾ ਰੂਮੀ ਉਸ ਨਗਰ ਦੇ ਜੋ ਬਾਦਸ਼ਾਹ ਸੀ, ਉਸ ਬਾਦਸ਼ਾਹ ਦੇ ਬਹੁਤ ਬੜੇ ਕਰਮਚਾਰੀ ਸੀ, ਯਾਨੀ ਉਹਨਾਂ ਦੇ ਦਰਬਾਰ 'ਚ ਕੰਮ ਕਰਦੇ ਸੀ, ਇਸ ਲਈ ਉਹਨਾਂ ਦਾ ਬੜਾ ਨਾਮ ਸੀ। ਤਕਰੀਬਨ ਤਕਰੀਬਨ ਜਦੋਂ ਕੋਈ ਬਾਦਸ਼ਾਹ ਨੇ ਫੈਸਲਾ ਕਰਨਾ ਹੁੰਦਾ ਸੀ ਤਾਂ ਰੂਮੀ ਨੂੰ ਹੀ ਕਹਿੰਦੇ ਸੀ ਕਿ ਇਹ ਫੈਸਲਾ ਕਰੋ।
ਕਿਉਂਕਿ ਪਤਾ ਸੀ ਉਹ ਇੰਨੇ ਸਮਝਦਾਰ ਹੈ ਕਿ ਬੜੇ ਇਨਸਾਫ ਦੇ ਨਾਲ ਹੀ ਉਹ ਫੈਸਲਾ ਕਰਦੇ ਸੀ ਕਿ ਕਿਸੇ ਨੂੰ ਤਕਲੀਫ ਵੀ ਨਾ ਹੋਵੇ ਤਾਂ ਮਸਲਾ ਵੀ ਹੱਲ ਹੋ ਜਾਵੇ। ਹੁਣ ਉਹਨਾਂ ਦੀ ਖਿਆਤੀ, ਯਾਨੀ ਉਹਨਾਂ ਦਾ ਨਾਮ ਦੂਰ ਦੂਰ ਤੱਕ ਫੈਲਿਆ ਸੀ। ਹੁਣ ਜਦੋਂ ਨਮਾਜ਼ ਦਾ ਟਾਈਮ ਹੋਇਆ ਤਾਂ ਮੌਲਾਨਾ ਰੂਮੀ ਬੈਠੇ ਹੈ ਆਪਣੇ ਕੁਝ ਪ੍ਰੇਮੀਆਂ ਦੇ ਨਾਲ, ਕਿਉਂਕਿ ਪਤਾ ਹੈ ਕੁਝ ਸਮਾਂ ਹੈ ਜਦੋਂ ਮੇਰੇ ਮੁਰਸ਼ਿਦ ਨੇ ਆਣਾ ਹੈ, ਬਸ ਉਹਨਾਂ ਦੇ ਇੰਤਜ਼ਾਰ ਵਿੱਚ ਬੈਠੇ ਹੈ। ਉਹ ਟਾਈਮ ਸੀ ਨਮਾਜ਼ ਦਾ ਜਦੋਂ ਕੁਝ ਨਮਾਜ਼ੀ ਉੱਥੋਂ ਦੀ ਗੁਜ਼ਰ ਰਹੇ ਹੈ। ਹੁਣ ਇੱਕ ਮੁੱਲਾ ਜੋ ਮੁਖੀ ਸੀ, ਉਹਦੀ ਨਜ਼ਰ ਜਦੋਂ ਮੌਲਾਨਾ ਰੂਮੀ ਤੇ ਗਈ ਤਾਂ ਉਹਨਾਂ ਦੇਖਿਆ ਨਮਾਜ਼ ਦਾ ਸਮਾਂ ਹੈ ਤਾਂ ਮੌਲਾਨਾ ਰੂਮੀ ਇੱਥੇ ਬੈਠੇ ਵੀ ਇਹਨਾਂ ਨੂੰ ਤਾਂ ਇਸ ਵੇਲੇ ਮਸਜਿਦ 'ਚ ਹੋਣਾ ਚਾਹੀਦਾ ਹੈ ਨਮਾਜ਼ ਪੜ੍ਹਨ ਵਾਸਤੇ। ਤਾਂ ਉਸ ਵੇਲੇ ਉਹਨਾਂ ਨੇ ਮੌਲਾਨਾ ਰੂਮੀ ਦੀ ਤਰਫ ਦੇਖ ਕੇ ਉਹਨਾਂ ਨੂੰ ਇਸ਼ਾਰਾ ਕੀਤਾ ਕਿ ਮੌਲਾਨਾ ਰੂਮ, ਤੁਸੀਂ ਇੱਥੇ ਬੈਠੇ ਹੋ, ਨਮਾਜ਼ ਦਾ ਟਾਈਮ ਹੈ, ਚਲੋ ਮਸਜਿਦ ਚਲੀਏ। ਨਮਾਜ਼ ਦਾ ਟਾਈਮ ਹੈ, ਚਲੋ ਮਸਜਿਦ ਚਲੀਏ। ਤਾਂ ਉਸ ਵੇਲੇ ਮੌਲਾਨਾ ਰੂਮੀ ਨੇ ਮੁਸਕਰਾ ਕੇ ਕਿਹਾ, ਕਿਹੜੀ ਮਸਜਿਦ? ਜ਼ਰਾ ਹੁਣ ਸਮਝਣ ਵਾਲੀ ਗੱਲ ਹੈ ਇਹ, ਕਿਉਂਕਿ ਤਾਂ ਹੀ ਦੱਸਿਆ ਕਿ ਕੁਝ ਸ਼ਬਦ ਇਦਾਂ ਦੇ ਹੁੰਦੇ ਜਿਹੜੇ ਬੜੇ ਕੜਵੇ ਹੁੰਦੇ ਹੈ, ਸੁਣਨ ਵਾਲੇ ਨੂੰ ਤਕਲੀਫ ਦਿੰਦੇ ਹੈ, ਪਰ ਉਹਨਾਂ ਦੇ ਵਿੱਚ ਰਾਜ ਕੀ ਹੁੰਦਾ ਹੈ, ਉਹਦਾ ਅਸਰ ਕੀ ਹੁੰਦਾ ਹੈ, ਇਹ ਤਾਂ ਕੋਈ ਆਸ਼ਿਕ ਹੀ ਸਮਝ ਸਕਦਾ ਹੈ। ਕਿਉਂਕਿ ਫਕੀਰਾਂ, ਸੰਤਾਂ, ਗੁਰੂਆਂ, ਰਹਿਬਰਾਂ ਦੀ ਬਾਣੀ ਨੂੰ ਜਾਂ ਉਹਨਾਂ ਦੇ ਵਚਨਾਂ ਨੂੰ ਹਰ ਕੋਈ ਨਹੀਂ ਸਮਝ ਸਕਦਾ। ਉਹਨਾਂ ਨੂੰ ਤਾਂ ਉਹੀ ਸਮਝ ਸਕਦਾ ਜਿਹਦੇ ਅੰਦਰ ਪ੍ਰੇਮ ਹੋਵੇ ਜਾਂ ਜਿਹੜਾ ਸਮਝਦਾਰ ਹੋਵੇ। ਸਮਝਦੇ ਹੋ ਕਿ ਨਹੀਂ? ਕਿਉਂਕਿ ਹਰ ਇਨਸਾਨ ਦੀ ਇੱਕ ਸਮਝ, ਜਰਾ ਧਿਆਨ ਦੇਣ ਵਾਲੀ ਗੱਲ ਹੈ, ਇਹਨੂੰ ਅੱਛੀ ਤਰ੍ਹਾਂ ਯਾਦ ਰੱਖਣਾ ਤੁਸੀਂ ਕਿ ਹਰ ਇਨਸਾਨ ਦੀ ਸਮਝ ਦੀ ਇੱਕ ਸੀਮਾ ਹੁੰਦੀ ਹੈ, ਕਿਉਂਕਿ ਹਰ ਇੱਕ ਇਨਸਾਨ ਦੀ ਸਮਝ ਦਾ ਇੱਕ ਦਾਇਰਾ ਹੁੰਦਾ ਹੈ। ਜਿੱਦਾਂ ਦਾ ਇਨਸਾਨ ਬਚਪਨ ਤੋਂ ਸੁਣਦਾ ਆ ਗਿਆ, ਸਿੱਖਦਾ ਆ ਗਿਆ, ਸਮਝਦਾ ਆ ਗਿਆ, ਉਹਦੀ ਬੁੱਧੀ ਉਹਦੇ ਹੀ ਦਾਇਰੇ ਵਿੱਚ ਬੰਦ ਹੋ ਜਾਂਦੀ ਹੈ। ਪਰ ਜਿਹੜੇ ਆਸ਼ਿਕ ਹੁੰਦੇ ਹੈ ਜਾਂ ਜਿਨ੍ਹਾਂ ਨੂੰ ਅਸੀਂ ਪਰਮਾਤਮਾ ਦੇ ਪਿਆਰੇ ਕਹਿੰਦੇ ਹੈ, ਹੁਣ ਆਸ਼ਿਕ ਹੋਣਾ ਔਰ ਪ੍ਰਭੂ ਦਾ ਪਿਆਰਾ ਹੋਣਾ, ਉਹਦਾ ਸਭ ਤੋਂ ਪਹਿਲਾ ਸੰਕੇਤ, ਨਿਸ਼ਾਨਾ ਇਹੀ ਹੈ, ਉਹ ਆਪਣੇ ਸਾਰੇ ਦਾਇਰਿਆਂ ਨੂੰ ਖਤਮ ਕਰ ਦਿੰਦਾ ਹੈ। ਉਹਨੂੰ ਫਿਰ ਜਿੱਥੋਂ ਵੀ ਆਪਣੇ ਪਿਆਰੇ ਦੀ ਕੋਈ ਗੱਲ ਮਿਲਦੀ ਹੈ, ਜਿੱਥੋਂ ਵੀ ਆਪਣੇ ਪਿਆਰੇ ਦੇ ਬਾਰੇ ਕੋਈ ਬਾਤ ਮਿਲਦੀ ਹੈ, ਕੋਈ ਜ਼ਿਕਰ ਮਿਲਦਾ ਹੈ, ਉਹ ਫਿਰ ਇਹ ਚਿੰਤਾ ਨਹੀਂ ਕਰਦਾ ਕਿ ਜਿੱਦਾਂ ਫਰਜ਼ ਕਰੋ ਕਿ ਇੱਕ ਇਨਸਾਨ ਕਿਸੇ ਖਾਸ ਧਰਮ ਨਾਲ ਜੁੜਿਆ ਹੋਇਆ ਹੈ ਤਾਂ ਉਹਨਾਂ ਕਹਿਣਾ ਜੇ ਇਸ ਧਰਮ ਦੀ ਕਿਤਾਬ ਕਹੇਗੀ ਫੇਰ ਹੀ ਮੰਨਣਾ ਹੈ, ਜੇ ਕਿਸੇ ਹੋਰ ਧਰਮ ਦੀ ਕਿਤਾਬ ਨਾਲ ਕਹਿਤਾ ਤਾਂ ਮੈਂ ਇਹ ਚੀਜ਼ ਨੂੰ ਨਹੀਂ ਮੰਨਣਾ। ਹੋ ਜਾਂਦਾ ਕਿ ਨਹੀਂ ਕਈ ਵਾਰ? ਹੁਣ ਫਰਜ਼ ਕਰੋ ਕੋਈ ਮੁਸਲਮਾਨ ਹੈ, ਉਹਨਾਂ ਕਹਿਣਾ ਮੈਂ ਤਾਂ ਜੋ ਕੁਰਾਨ ਸ਼ਰੀਫ 'ਚ ਲਿਖਿਆ ਉਹੀ ਦੇਖਣਾ ਹੈ, ਗੀਤਾ ਕੀ ਕਹਿੰਦੀ ਹੈ ਮੈਨੂੰ ਮਤਲਬ ਨਹੀਂ। ਸਮਝਦੇ ਹੋ? ਤਾਂ ਜੇ ਕੋਈ ਹਿੰਦੂ ਹੈ ਤਾਂ ਉਹਨਾਂ ਕਹਿਣਾ ਕਿ ਮੈਂ ਤਾਂ ਗੀਤਾ ਦੇ ਅੰਦਰ ਜੋ ਲਿਖਿਆ ਉਹਨੂੰ ਹੀ ਮੰਨਣਾ ਹੈ, ਕੁਰਾਨ ਸ਼ਰੀਫ ਅੰਦਰ ਕੀ ਲਿਖਿਆ ਮੈਂ ਉਹਨੂੰ, ਮੈਨੂੰ ਪਰਵਾਹ ਨਹੀਂ ਉਹਦੀ। ਪਰ ਜਿਹੜਾ ਆਸ਼ਿਕ ਹੋਏਗਾ ਪਰਮਾਤਮਾ ਦਾ, ਉਹ ਕਹੇਗਾ ਜੇ ਕੁਰਾਨ 'ਚ ਵੀ ਮੈਨੂੰ ਇਦਾਂ ਦੀ ਚੀਜ਼ ਮਿਲਦੀ ਜੋ ਮੈਨੂੰ ਮੇਰੇ ਰੱਬ ਨਾਲ ਜੋੜਦੀ ਹੈ, ਜਾਂ ਗੀਤਾ 'ਚੋਂ ਵੀ ਮੈਨੂੰ ਇਦਾਂ ਦੀ ਚੀਜ਼ ਮਿਲਦੀ ਜੋ ਮੈਨੂੰ ਮੇਰੇ ਪ੍ਰਭੂ ਦੇ ਨੇੜੇ ਲੈ ਕੇ ਜਾਂਦੀ ਹੈ, ਤਾਂ ਮੈਨੂੰ ਮਤਲਬ ਆਪਣੇ ਪ੍ਰਭੂ ਨਾਲ ਹੈ, ਮੈਨੂੰ ਮਤਲਬ ਕਿਸੇ ਜਾਤ ਧਰਮ ਕਿਸੇ ਸ਼ਾਸਤਰ ਨਾਲ ਨਹੀਂ ਹੈ।
ਸਮਝ ਆ ਰਹੀ ਕਿ ਨਹੀਂ? ਇਹ ਕਹਿੰਦੇ ਆਸ਼ਿਕ, ਇਹਨੂੰ ਕਹਿੰਦੇ ਪ੍ਰੇਮੀ। ਔਰ ਜਿਹੜੇ ਆਸ਼ਿਕ ਹੁੰਦੇ ਆ, ਜਿਹੜੇ ਪ੍ਰੇਮੀ ਹੁੰਦੇ ਆ, ਉਹੀ ਪਰਮਾਤਮਾ ਤੱਕ ਪਹੁੰਚਦੇ ਵੀ ਹੈ। ਤਾਂ ਜਿਹੜੇ ਦਾਇਰਿਆਂ 'ਚ ਹੀ ਫਸੇ ਰਹਿੰਦੇ ਹੈ, ਜਿਹੜਾ ਆਪਣੇ ਦਾਇਰੇ 'ਚੋਂ ਬਾਹਰ ਨਹੀਂ ਨਿਕਲਿਆ, ਉਹਨਾਂ ਪਰਮਾਤਮਾ ਤੱਕ ਕੀ ਪਹੁੰਚਣਾ ਹੈ? ਸਮਝ ਆ ਰਹੀ ਹੈ ਕਿ ਨਹੀਂ? ਜਿੱਦਾਂ ਸਮਝ ਲੈ ਕਿ ਇਨਸਾਨ ਦਾਇਰਾ ਖਿੱਚ ਕੇ ਬੈਠਾ ਹੋਵੇ ਕਿ ਆਹ ਦਾਇਰੇ ਅੰਦਰ ਹੀ ਮੈਂ ਘੁੰਮਣਾ ਹੈ। ਹੁਣ ਜ਼ਰਾ ਸੋਚੋ, ਜਿਹੜਾ ਇੱਕ ਦਾਇਰਾ ਬੰਨ੍ਹ ਕੇ ਬੈਠਾ ਹੋਵੇ, ਉਹਨੂੰ ਕਹੇ ਭਾਈ ਦਾਇਰੇ ਤੋਂ ਬਾਹਰ ਹੈ ਤੇਰੀ ਮੰਜ਼ਿਲ, ਉੱਥੇ ਪਹੁੰਚਣਾ ਹੈ, ਤਾਂ ਉਹ ਕਦੀ ਪਹੁੰਚ ਹੀ ਨਹੀਂ ਸਕਦਾ, ਕਿਉਂਕਿ ਉਸ ਮੰਜ਼ਿਲ ਤੇ ਜਾਣ ਵਾਸਤੇ ਪਹਿਲਾਂ ਚਾਰੋਂ ਤਰਫ ਦੇ ਦਾਇਰੇ ਨੂੰ ਮਿਟਾਣਾ ਪਏਗਾ, ਹਟਾਣਾ ਪਏਗਾ। ਇਸ ਲਈ ਅੱਜ ਅਸੀਂ ਵੀ ਚਾਹੁੰਦੇ ਹਾਂ ਕਿ ਤੁਸੀਂ ਵੀ ਇੱਥੋਂ ਉੱਠੋ ਤਾਂ ਪ੍ਰੇਮੀ ਬਣ ਕੇ ਉੱਠੋ, ਕਿਉਂਕਿ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪ੍ਰੇਮੀ ਬਣ ਕੇ ਹੀ ਅਸੀਂ ਪ੍ਰਭੂ ਨੂੰ ਪਾ ਸਕਦੇ ਹਾਂ, ਪ੍ਰੇਮੀ ਬਣ ਕੇ ਹੀ ਅਸੀਂ ਉਸ ਮੰਜ਼ਿਲ ਤੱਕ ਪਹੁੰਚ ਸਕਦੇ ਹਾਂ, ਕਿਉਂਕਿ ਪ੍ਰੇਮੀਆਂ ਦੇ ਸਾਰੇ ਦਾਇਰੇ ਖਤਮ ਹੋ ਜਾਂਦੇ ਹੈ। ਔਰ ਇਹ ਨਿਸ਼ਾਨੀ ਹੈ। ਇਸ ਲਈ ਅੱਜ ਕੁਝ ਨਿਸ਼ਾਨੀਆਂ ਵੀ ਦੱਸਣੀਆਂ ਹੈ ਕਿ ਕਿੱਦਾਂ ਪਤਾ ਲੱਗਦਾ ਹੈ ਕਿ ਪ੍ਰਮਾਤਮਾ ਦੀ ਕਿਰਪਾ ਸਾਡੇ ਤੇ ਹੋਣ ਵਾਲੀ ਹੈ, ਜਾਂ ਪ੍ਰਮਾਤਮਾ ਦੀ ਕਿਰਪਾ ਸਾਡੇ ਤੇ ਹੋ ਰਹੀ ਹੈ, ਜਾਂ ਅਸੀਂ ਪ੍ਰਭੂ ਦੇ ਮਾਰਗ ਤੇ ਚੱਲ ਰਹੇ ਹਾਂ। ਇਹ ਕਿੱਦਾਂ ਪਤਾ ਲੱਗਦਾ ਹੈ? ਇਹ ਜੀਵਨ 'ਚ ਕੁਝ ਸੰਕੇਤ ਆਉਂਦੇ ਹੈ, ਜੀਵਨ 'ਚ ਕੁਝ ਇਸ਼ਾਰੇ ਆਉਂਦੇ ਹੈ। ਹੁਣ ਜਿਨ੍ਹਾਂ ਨੂੰ ਉਹਨਾਂ ਇਸ਼ਾਰਿਆਂ ਬਾਰੇ ਪਤਾ ਹੁੰਦਾ ਹੈ, ਉਹ ਤਾਂ ਉਹਨਾਂ ਇਸ਼ਾਰਿਆਂ ਨੂੰ ਸਮਝ ਕੇ ਲਾਭ ਲੈ ਲੈਂਦੇ ਹੈ, ਫਾਇਦਾ ਲੈ ਲੈਂਦੇ ਹੈ। ਤਾਂ ਕਈ ਉਹਨਾਂ ਇਸ਼ਾਰਿਆਂ ਨੂੰ ਸਮਝ ਨਹੀਂ ਪਾਉਂਦੇ, ਇਸ ਲਈ ਉਹ ਇਸ਼ਾਰਿਆਂ ਤੋਂ ਡਰੀ ਜਾਂਦੇ ਹੈ, ਡਰਦੇ ਹੈ ਕਿ ਪਤਾ ਨਹੀਂ ਮੇਰੇ ਨਾਲ ਇਦਾਂ ਕਿਉਂ ਹੋ ਰਹੀ ਹੈ। ਸਮਝਦੇ ਹੋ ਕਿ ਨਹੀਂ? ਉਹ ਕਹਿੰਦੇ ਪਤਾ ਨਹੀਂ ਮੇਰੇ ਨਾਲ ਇਦਾਂ ਕਿਉਂ ਹੋ ਰਹੀ ਹੈ। ਹੁਣ ਜਦੋਂ ਪ੍ਰਮਾਤਮਾ ਤੁਹਾਨੂੰ ਕੁਝ ਦੇਣਾ ਚਾਹੁੰਦਾ ਹੈ, ਜਦੋਂ ਪ੍ਰਮਾਤਮਾ ਤੁਹਾਡੇ ਤੇ ਕੋਈ ਕਿਰਪਾ ਕਰਨੀ ਚਾਹੁੰਦਾ ਹੈ, ਤਾਂ ਕਈ ਵਾਰ ਇੱਥੇ ਕੁਝ ਨਿਸ਼ਾਨੀਆਂ ਅਸੀਂ ਦੱਸਣੀਆਂ ਹੈ ਜਿਹਨੂੰ ਤੁਸੀਂ ਯਾਦ ਰੱਖਣਾ ਕਿ ਜੇ ਤੁਹਾਡੇ ਨਾਲ ਇਦਾਂ ਹੁੰਦੀ ਹੈ ਜਾਂ ਤੁਹਾਡੇ ਕਿਸੇ ਰਿਸ਼ਤੇਦਾਰ ਨਾਲ ਇਦਾਂ ਹੁੰਦੀ ਹੈ, ਤਾਂ ਉਹਨੂੰ ਸਮਝਾਉਣਾ ਕਿ ਇਹ 'ਚ ਡਰਨ ਦੀ ਲੋੜ ਨਹੀਂ ਹੈ ਭਾਈ, ਇਹ ਤਾਂ ਇੱਕ ਅੱਛਾ ਸੰਕੇਤ ਹੈ। ਸਮਝਣਾ ਜ਼ਰਾ ਸਾਰਿਆਂ ਨੇ, ਕਿਉਂਕਿ ਜਦੋਂ ਇੱਥੇ ਦੱਸਣਾ ਚਾਹਾਂਗੇ ਆਪਣੇ ਜੀਵਨ ਦੀ ਇੱਕ ਛੋਟੀ ਜਿਹੀ ਘਟਨਾ ਕਿ ਬਾਨਵੇਂ ਬਾਨਵੇਂ ਚ ਜਦੋਂ ਮਾਲਕ ਦੁਨਿਆਵੀ ਤੌਰ ਤੇ ਸੰਸਾਰ ਤੋਂ ਪਰਦਾ ਕਰ ਗਏ, ਔਰ ਅਸੀਂ ਜਦੋਂ ਬਾਨਵੇਂ ਦੇ ਵਿੱਚ ਯਾਨੀ ਉੱਨੀ ਸੌ ਬਾਨਵੇਂ ਚ ਸਾਨੂੰ ਗੱਦੀ ਤੇ ਬਿਠਾਇਆ ਗਿਆ ਤੇ ਅਸੀਂ ਹੁਜਰੇ 'ਚ ਬੈਠਣਾ, ਹਾਲੇ ਬੱਚੇ ਸੀ, ਛੋਟੇ ਸੀ, ਹੁਜਰੇ 'ਚ ਬੈਠਣਾ ਔਰ ਕਈ ਵਾਰਾਂ ਅਸੀਂ ਸੌਂ ਜਾਣਾ, ਪਰ ਤੜਕੇ ਜਦੋਂ ਢਾਈ ਤਿੰਨ ਵਜੇ ਦਾ ਟਾਈਮ ਹੋਣਾ ਤਾਂ ਸਾਨੂੰ ਸਾਡਾ ਨਾਮ ਲੈ ਕੇ ਆਵਾਜ਼ ਪੈਣੀ, ਉੱਠੋ। ਅਸੀਂ ਕਿਉਂਕਿ ਛੋਟੇ ਸੀ, ਪਹਿਲਾਂ ਡਰ ਜਾਣਾ, ਕੌਣ ਹੈ, ਕੌਣ ਸਾਨੂੰ ਨਾਮ ਲੈ ਕੇ ਆਵਾਜ਼ ਮਾਰਦਾ, ਤੇ ਹੈ ਕੋਈ ਵੀ ਨਹੀਂ, ਹੈ ਕੋਈ ਵੀ ਨਹੀਂ। ਪਰ ਜਦੋਂ ਆਵਾਜ਼ ਸੁਣਨੀ ਤਾਂ ਫਿਰ ਉੱਠ ਜਾਣਾ, ਜਾਗ ਆ ਜਾਣੀ। ਔਰ ਇਦਾਂ ਤੁਹਾਡੇ ਨਾਲ ਵੀ ਅਗਰ ਹੁੰਦੀ ਹੈ ਨਾ, ਕਈ ਵਾਰ ਬੰਦਾ ਕਹਿੰਦਾ ਮੈਂ ਸੁੱਤਾ ਹੁੰਦਾ ਤਾਂ ਮੈਨੂੰ ਮੇਰਾ ਨਾਮ ਲੈ ਕੇ ਆਵਾਜ਼ ਪੈਂਦੀ ਹੈ, ਪਰ ਜਦੋਂ ਮੈਂ ਜਾਗਦਾ ਆਲੇ ਦੁਆਲੇ ਹੁੰਦਾ ਕੋਈ ਵੀ ਨਹੀਂ ਹੈ। ਉਸ ਲਈ ਇਨਸਾਨ ਡਰਦਾ, ਕਿਸੇ ਨੇ ਜਾਦੂ ਕੀਤਾ, ਕਿਸੇ ਨੇ ਟੂਣਾ ਕੀਤਾ, ਕੋਈ ਪ੍ਰੇਤ ਆਤਮਾ, ਕੋਈ ਭੂਤ ਹੈ, ਕੋਈ ਬੁਰੀ ਚੀਜ਼ ਹੈ ਜਿਹੜੀ ਮੈਨੂੰ ਡਰਾ ਰਹੀ ਹੈ ਜਾਂ ਮੇਰਾ ਨਾਮ ਲੈ ਕੇ ਆਵਾਜ਼ ਦੇ ਰਹੀ ਹੈ। ਤਾਂ ਨਹੀਂ, ਇੱਥੇ ਡਰਨ ਦੀ ਲੋੜ ਨਹੀਂ। ਇੱਕ ਸ਼ੁਭ ਸੰਕੇਤ ਹੈ, ਇਹ ਪ੍ਰਮਾਤਮਾ ਦੀ ਤਰਫੋਂ ਕਿਰਪਾ ਹੈ ਕਿ ਜਦੋਂ ਤੁਸੀਂ ਦੇਖੋ ਕਿ ਟਾਈਮ ਤਿੰਨ ਔਰ ਪੰਜ ਦੇ ਵਿੱਚ ਹੈ ਜਾਂ ਦੋ ਔਰ ਪੰਜ ਦੇ ਵਿੱਚ ਟਾਈਮ ਹੈ, ਯਾਨੀ ਉਹ ਟਾਈਮ ਅੰਮ੍ਰਿਤ ਵੇਲੇ ਦਾ ਟਾਈਮ ਹੈ, ਔਰ ਉਸ ਵੇਲੇ ਕੋਈ ਆਵਾਜ਼ ਦੇ ਨਾਲ ਤੁਹਾਡੀ ਅੱਖ ਖੁੱਲਦੀ ਹੈ, ਤਾਂ ਸਮਝ ਲਓ ਇਹ ਪ੍ਰਮਾਤਮਾ ਹੀ ਤੁਹਾਨੂੰ ਜਗਾ ਰਿਹਾ ਹੈ ਕਿ ਉੱਠ, ਇਹ ਟਾਈਮ ਸੌਣ ਦਾ ਨਹੀਂ ਹੈ, ਇਹ ਟਾਈਮ ਸਿਮਰਨ ਦਾ ਹੈ, ਮੈਨੂੰ ਯਾਦ ਕਰਨ ਦਾ ਹੈ। ਸਮਝਦੇ ਹੋ ਕਿ ਨਹੀਂ? ਇਹ ਸੰਕੇਤ ਹੈ ਇੱਕ। ਅਗਰ ਇਸ ਤਰ੍ਹਾਂ ਤੁਹਾਡੇ ਨਾਲ ਹੋਵੇ ਕਿ ਤੁਹਾਨੂੰ ਸੁੱਤਿਆਂ ਨੂੰ ਜਾਂ ਵੈਸੇ ਹੀ ਤੁਸੀਂ ਬੈਠੇ ਹੋ, ਕਈ ਵਾਰਾਂ ਦੇਖਿਆ ਹੈ ਕਿ ਇਨਸਾਨ ਰਾਤ ਨੂੰ ਜਾਗਦਾ ਵੀ ਹੈ ਨਾ, ਤਾਂ ਜਾਗਦਾ ਸਿਮਰਨ ਵਾਸਤੇ ਨਹੀਂ ਹੈ, ਉਹ ਬੈਠਾ ਜਾਂ ਟੀਵੀ ਤੇ ਫਿਲਮ ਦੇਖ ਰਿਹਾ ਹੁੰਦਾ ਹੈ ਜਾਂ ਮੋਬਾਈਲ ਤੇ ਕੁਝ ਕਰ ਰਿਹਾ ਹੁੰਦਾ ਹੈ ਜਾਂ ਕੁਝ ਦੁਨਿਆਵੀ ਕੰਮ ਦੇ ਵਿੱਚ ਲੱਗਾ ਹੁੰਦਾ ਹੈ। ਉਹਦਾ ਮਕਸਦ ਇਹ ਨਹੀਂ ਹੁੰਦਾ ਕਿ ਮੈਂ ਇਸ ਲਈ ਜਾਗ ਰਿਹਾ ਕਿ ਮੈਂ ਰੱਬ ਦਾ ਨਾਂ ਲੈਣਾ ਹੈ ਜਾਂ ਮੈਡੀਟੇਸ਼ਨ ਕਰਨਾ ਹੈ, ਧਿਆਨ ਕਰਨਾ। ਨਹੀਂ, ਉਹਦਾ ਧਿਆਨ ਦੁਨੀਆ ਵੱਲ ਹੁੰਦਾ ਹੈ ਉਸ ਵੇਲੇ ਵੀ। ਕਿਉਂਕਿ ਹਜ਼ੂਰ ਗੌਸ ਦੇ ਜੀਵਨ ਦੀ ਬੜੀ ਪਿਆਰੀ ਘਟਨਾ ਇੱਥੇ ਦੱਸਣੀ ਚਾਹਾਂਗੇ ਕਿ ਹਜ਼ੂਰ ਕਹਿੰਦੇ ਕਿ ਜਦੋਂ ਮੇਰੀ ਉਮਰ ਸਤਾਰਾਂ ਸਾਲ ਦੀ ਸੀ, ਅਠਾਰਾਂ ਸਾਲ ਦੀ ਉਮਰ 'ਚ ਹਜ਼ੂਰ ਆਪਣੇ ਪਿੰਡ ਜਿਲਾਨ ਨੂੰ ਛੱਡ ਕੇ ਬਗਦਾਦ 'ਚ ਆ ਗਏ ਸੀ। ਪਰ ਉਹ ਬਦਲਾਵ ਕਿੱਦਾਂ ਆਇਆ ਉਹਨਾਂ ਦੇ ਜੀਵਨ 'ਚ, ਕਿੱਦਾਂ ਉਹਨਾਂ ਦੇ ਮਨ 'ਚ ਸੋਚ ਆਈ ਕਿ ਮੈਂ ਆਪਣੇ ਗਾਉਂ ਨੂੰ ਛੱਡ ਕੇ ਬਗਦਾਦ ਜਾਵਾਂ? ਕਿ ਉਹ ਕਹਿੰਦੇ ਜਦੋਂ ਮੇਰੀ ਉਮਰ ਸਤਾਰਾਂ ਸਾਲ ਸੀ ਤਾਂ ਇੱਕ ਵਾਰ ਮੈਂ ਤੁਰਿਆ ਜਾ ਰਿਹਾ ਸੀ, ਅੱਗੇ ਕੁਝ ਬੈਲ ਤੁਰੇ ਸੀ, ਬੈਲ ਤੁਰੇ ਸੀ ਤਾਂ ਮੈਂ ਬੈਲਾਂ ਨੂੰ ਦੇਖ ਕੇ ਉਹਨਾਂ ਮਗਰ ਤੁਰ ਪਿਆ ਕਿ ਬੜੇ ਸੁੰਦਰ ਬੈਲ ਹੈ। ਤਾਂ ਜਦੋਂ ਮੈਂ ਤੁਰਿਆ ਜਾ ਰਿਹਾ ਸੀ ਕਿ ਅਚਾਨਕ ਬੈਲ ਰੁਕੇ ਔਰ ਮੇਰੀ ਤਰਫ ਦੇਖਿਆ, ਤਾਂ ਉਸ ਵੇਲੇ ਮੈਨੂੰ ਗੈਬੀ ਆਵਾਜ਼ ਆਈ ਕਿ ਅਬਦੁਲ ਕਾਦਰ, ਤੈਨੂੰ ਮੈਂ ਬੈਲਾਂ ਪਿੱਛੇ ਘੁੰਮਣ ਨੂੰ ਨਹੀਂ ਭੇਜਿਆ, ਤੈਨੂੰ ਮੈਂ ਬੈਲਾਂ ਪਿੱਛੇ ਘੁੰਮਣ ਨੂੰ ਨਹੀਂ ਭੇਜਿਆ, ਤੈਨੂੰ ਮੈਂ ਇਹ ਸੰਸਾਰ ਨੂੰ ਸਹੀ ਮਾਰਗ ਦਿਖਾਉਣ ਵਾਸਤੇ ਭੇਜਿਆ, ਇਸ ਲਈ ਆਪਣਾ ਸਮਾਂ ਖਰਾਬ ਨਾ ਕਰ, ਮੇਰੀ ਇਬਾਦਤ ਕਰ। ਹਜ਼ੂਰ ਕਹਿੰਦੇ ਉੱਥੇ ਮੇਰੇ ਕਦਮ ਰੁਕ ਗਏ, ਮੈਂ ਡਰ ਗਿਆ। ਔਰ ਫਿਰ ਮੈਂ ਆਪਣੇ ਅੰਮੀ ਹਜ਼ੂਰ ਨੂੰ ਆ ਕੇ ਦੱਸਿਆ, ਯਾਨੀ ਆਪਣੇ ਮਾਤਾ ਜੀ ਨੂੰ ਦੱਸਿਆ, ਤਾਂ ਉਹਨਾਂ ਨੇ ਕਿਹਾ ਬੇਟਾ ਬਚਪਨ 'ਚ ਤੂੰ ਆਹ ਕਰਿਸ਼ਮੇ ਕਰਦਾ ਸੀ, ਕਿਉਂਕਿ ਹਜ਼ੂਰ ਦੇ ਜੀਵਨ ਬਾਰੇ ਅਸੀਂ ਬਹੁਤ ਖੁੱਲ੍ਹ ਕੇ ਤੀਨ ਸ਼ਾਮ ਹਜ਼ੂਰ ਗੌਸ ਕੇ ਨਾਮ ਉਹਦੇ ਵਿੱਚ ਦੱਸਿਆ ਸੀ ਕਿ ਕਿਸ ਤਰ੍ਹਾਂ ਹਜ਼ੂਰ ਬਚਪਨ 'ਚ ਕਿਹੜੇ-ਕਿਹੜੇ ਕਰਿਸ਼ਮੇ ਕਰਦੇ ਸੀ, ਤਾਂ ਕਿਸ ਤਰ੍ਹਾਂ ਫਿਰ ਥੋੜ੍ਹਾ ਜਿਹਾ ਉਹਨਾਂ ਦੇ ਪਿਤਾ ਦੀ ਬੇਨਤੀ ਦੇ ਨਾਲ ਉਹਨਾਂ ਦੀ ਤਾਕਤ ਤੇ ਥੋੜ੍ਹਾ ਰੱਬ ਨੇ ਪਰਦਾ ਪਾ ਲਿਆ ਸੀ। ਉਹ ਸਾਰੀ ਗੱਲ ਖੁੱਲ੍ਹ ਕੇ ਦੱਸੀ ਸੀ ਅਸੀਂ। ਪਰ ਇੱਥੇ ਤਾਂ ਅਸੀਂ ਇਹ ਦੱਸਣਾ ਚਾਹਾਂਗੇ ਕਿ ਇੱਦਾਂ ਦੇ ਸੰਕੇਤ ਉਹਨਾਂ ਸੰਤਾਂ, ਫਕੀਰਾਂ, ਗੁਰੂਆਂ, ਰਹਿਬਰਾਂ ਦੇ ਜੀਵਨ 'ਚ ਹੁੰਦੇ ਰਹੇ ਹੈ ਕਿ ਜਿੱਥੇ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਤੂੰ ਬੰਦਗੀ ਨਾਲ ਜੁੜ, ਪ੍ਰਭੂ ਦੇ ਸਿਮਰਨ ਨਾਲ ਜੁੜ, ਅੱਛਾਈ ਦੇ ਨਾਲ ਜੁੜ।
ਖਵਾਜਾ ਮੁਈਨੁੱਦੀਨ ਚਿਸ਼ਤੀ ਦੱਸਦੇ ਆ, ਖਵਾਜਾ ਮੁਈਨੁੱਦੀਨ ਚਿਸ਼ਤੀ ਅਜਮੇਰ ਵਾਲੇ, ਉਹ ਵੀ ਦੱਸਦੇ ਆ ਕਿ ਜਦੋਂ ਵੀ ਮੈਂ ਜਦੋਂ ਮੇਰੀ ਉਮਰ ਅਠਾਰਾਂ ਉੱਨੀ ਸਾਲ ਦੀ ਸੀ, ਮੈਂ ਕੋਈ ਇਦਾਂ ਦਾ ਕਰਮ ਕਰਨਾ ਜਿਹਨਾਂ ਕਿਸੇ ਨੂੰ ਤਕਲੀਫ ਹੋਣੀ, ਤਾਂ ਮੈਨੂੰ ਗੈਬੀ ਆਵਾਜ਼ ਆਣੀ ਕਿ ਮੁਈਨੁੱਦੀਨ, ਮੈਂ ਤੈਨੂੰ ਇਸ ਲਈ ਨਹੀਂ ਭੇਜਿਆ ਕਿ ਤੂੰ ਉਹ ਕੰਮ ਕਰੇ ਜਿਹਨਾਂ ਦੂਜਿਆਂ ਨੂੰ ਤਕਲੀਫ ਹੋਵੇ, ਮੈਂ ਤੈਨੂੰ ਇਸ ਲਈ ਭੇਜਿਆ ਹੈ ਕਿ ਤੂੰ ਉਹ ਕਰਮ ਕਰ ਜਿਹਨਾਂ ਦੂਜਿਆਂ ਨੂੰ ਫਾਇਦਾ ਹੋਵੇ, ਦੂਜਿਆਂ ਨੂੰ ਖੁਸ਼ੀ ਹੋਵੇ। ਬੋਲੋ, ਸਮਝਦੇ ਹੋ ਕਿ ਨਹੀਂ? ਹੁਣ ਜਰਾ ਸੋਚੋ, ਤੁਹਾਡੇ ਅੰਦਰ ਵੀ ਕਿਤੇ ਨਾ ਕਿਤੇ ਅੰਤਰ ਆਤਮਾ ਉਹ ਆਵਾਜ਼ ਦਿੰਦੀ ਹੈ। ਜਦੋਂ ਤੁਸੀਂ ਕੁਝ ਬੁਰਾ ਕਰਦੇ ਹੋ ਨਾ, ਅੰਦਰ ਕੋਈ ਤਾਕਤ ਕਹਿੰਦੀ ਉਹ ਨਾ ਕਰੇ, ਗਲਤ ਹੈ, ਪਰ ਫਿਰ ਵੀ ਤੁਸੀਂ ਉਸ ਆਵਾਜ਼ ਨੂੰ ਅਨਸੁਣਾ ਕਰਕੇ ਗਲਤੀ ਕਰ ਦਿੰਦੇ ਹੋ, ਕਿਉਂਕਿ ਤੁਸੀਂ ਇਹ ਨਹੀਂ ਦੇਖਦੇ ਇਹ ਚੀਜ਼ ਗਲਤ ਹੈ ਜਾਂ ਸਹੀ, ਤੁਸੀਂ ਦੇਖਦੇ ਹੋ ਕੁਝ ਪਲ ਦੇ ਮਜ਼ੇ ਨੂੰ ਕਿ ਲੈ ਵੀ ਆਹ ਗਲਤ ਕੰਮ ਵੀ ਕਰ ਲਿਆ, ਮਜ਼ਾ ਆਣਾ ਇਹਦੇ ਨਾਲ। ਉਹ ਕੁਝ ਪਲ ਦਾ ਮਜ਼ਾ ਫਿਰ ਸਾਰੀ ਜ਼ਿੰਦਗੀ ਦੀ ਸਜ਼ਾ ਵੀ ਬਣ ਜਾਂਦੀ ਹੈ। ਇਸ ਲਈ ਕੁਝ ਸੰਕੇਤ ਜਿਹੜੇ ਯਾਦ ਰੱਖਣੇ ਤੁਸੀਂ ਕਿ ਅਗਰ ਤੁਸੀਂ ਰਾਤ ਨੂੰ ਸੁੱਤੇ ਹੋ, ਕੋਈ ਆਵਾਜ਼ ਤੁਹਾਡੇ ਨਾਮ ਲੈ ਕੇ ਪੈਂਦੀ ਹੈ, ਤੁਹਾਡੀ ਅੱਖ ਖੁੱਲ ਜਾਂਦੀ ਕਿਸੇ ਵੀ ਬਹਾਨੇ, ਚਾਹੇ ਵਾਸ਼ਰੂਮ ਜਾਣ ਦੇ ਬਹਾਨੇ ਜਾਂ ਪਿਆਸ ਲੱਗ ਜਾਂਦੀ ਹੈ ਪਾਣੀ ਪੀਣ ਦੇ ਬਹਾਨੇ, ਔਰ ਉਹ ਟਾਈਮ ਹੁੰਦਾ ਹੈ ਤਿੰਨ ਤੋਂ ਪੰਜ ਦੇ ਵਿੱਚ, ਤਾਂ ਸਮਝ ਲਓ ਇਹ ਕੁਦਰਤ ਤੁਹਾਨੂੰ ਕੁਝ ਦੇਣਾ ਚਾਹੁੰਦੀ ਹੈ। ਸੋਵੋ ਨਾ ਦੁਬਾਰਾ, ਬਹਿ ਕੇ ਸਿਮਰਨ ਕਰੋ, ਬਹਿ ਕੇ ਆਪਣੇ ਮਾਲਿਕ ਨੂੰ, ਆਪਣੇ ਪਰਮਾਤਮਾ ਨੂੰ, ਆਪਣੇ ਪ੍ਰਭੂ ਨੂੰ ਯਾਦ ਕਰੋ। ਜੇ ਨਾਮ ਦੀ ਦਾਤ ਨਹੀਂ ਵੀ ਲਈ, ਯੁਕਤੀ ਨਹੀਂ ਵੀ ਹੈ, ਤਾਂ ਉੱਦਾਂ ਹੀ ਬਹਿ ਕੇ ਜੋ ਸਾਡੇ ਮਨ ਨੂੰ ਸ਼ਬਦ ਚੰਗਾ ਲੱਗਦਾ ਹੈ ਉਹੀ ਜਾਪ ਕਰ ਲਈਏ। ਸਮਝਦੇ ਹੋ ਕਿ ਨਹੀਂ? ਕਿਉਂਕਿ ਇਹ ਜ਼ਰੂਰੀ ਹੈ। ਇਸ ਲਈ ਕੁਝ ਸੰਕੇਤ ਅਗਰ ਯਾਦ ਰੱਖਾਂਗੇ ਤਾਂ ਸਾਨੂੰ ਪਤਾ ਰਹੇਗਾ, ਸਾਨੂੰ ਪਤਾ ਲੱਗੇਗਾ, ਸਮਝ ਆਏਗੀ ਕਿ ਪਰਮਾਤਮਾ ਜਾਂ ਕੁਦਰਤ ਸਾਨੂੰ ਆਪਣੇ ਤੱਕ ਆਉਣ ਵਾਦ ਆਉਣ ਦਾ ਇੱਕ ਸੰਕੇਤ ਦੇ ਰਹੀ ਹੈ। ਹੁਣ ਇਹ ਸੰਕੇਤ ਨੂੰ ਸਮਝਣਾ ਤਾਂ ਐਸੇ ਹੀ ਹੈ ਨਾ। ਸਮਝ ਲਓ ਅੱਗੇ ਖਾਈ ਹੈ, ਉੱਤੇ ਬੋਰਡ ਲੱਗਾ ਹੈ ਕਿ ਚੇਤਾਵਨੀ, ਅੱਗੇ ਬਹੁਤ ਗਹਿਰੀ ਖਾਈ ਹੈ। ਹੁਣ ਬੋਰਡ ਲਾਉਣ ਵਾਲੇ ਤਾਂ ਬੋਰਡ ਲਾ ਕੇ ਚਲੇ ਗਏ, ਇੱਕ ਸੰਕੇਤ ਦੇ ਦਿੱਤਾ, ਹੁਣ ਪੜ੍ਹ ਕੇ ਉਹਨੂੰ ਸਮਝਣਾ ਤਾਂ ਐਸੀ ਹੀ ਹੈ। ਤਾਂ ਜੇ ਨਹੀਂ ਸਮਝੇ ਕਿ ਅੱਗੇ ਕੀ ਹੈ, ਆਪਣੀ ਗੱਡੀ ਦੀ ਸਪੀਡ ਫੁੱਲ ਰੱਖੀ, ਤਾਂ ਫਿਰ ਸਾਡਾ ਕੀ ਹਾਲ ਹੋਏਗਾ? ਫਿਰ ਤਾਂ ਖਾਈ 'ਚ ਹੀ ਜਾਵਾਂਗੇ। ਇਸੇ ਤਰ੍ਹਾਂ ਕੁਦਰਤ ਵੀ ਸਾਨੂੰ ਇਸ਼ਾਰੇ ਦਿੰਦੀ ਹੈ ਔਰ ਉਹਨਾਂ ਇਸ਼ਾਰਿਆਂ ਨੂੰ ਸਮਝ ਕੇ ਅਸੀਂ ਆਪਣੇ ਜੀਵਨ ਨੂੰ ਬੜੀ ਆਸਾਨੀ ਦੇ ਨਾਲ ਉਸ ਮਾਰਗ ਤੇ ਚਲਾ ਸਕਦੇ ਹਾਂ ਜਿਸ ਮਾਰਗ ਤੇ ਚੱਲ ਕੇ ਸਾਡਾ ਫਾਇਦਾ ਹੈ, ਜਿਸ ਮਾਰਗ ਮਾਰਗ ਤੇ ਚੱਲਣ ਨਾਲ ਸਾਡੇ ਜੀਵਨ 'ਚ ਖੁਸ਼ੀਆਂ ਆਉਣਗੀਆਂ, ਸਾਡੇ ਜੀਵਨ 'ਚ ਆਨੰਦ ਆਏਗਾ, ਸਾਡੇ ਜੀਵਨ 'ਚ ਸ਼ਾਂਤੀ ਆਏਗੀ। ਤੁਹਾਡੇ 'ਚ ਹੁੰਦਾ ਕਦੀ ਕਿਸੇ ਨੂੰ ਇੱਦਾਂ? ਬੰਦਾ ਕਹਿੰਦਾ ਮੈਨੂੰ ਆਵਾਜ਼ ਪੈਂਦੀ ਹੈ, ਜਾਗ ਆ ਜਾਂਦੀ ਹੈ। ਜਰਾ ਸਮਝਣਾ, ਕਿਉਂਕਿ ਸਾਡੇ ਕੋਲ ਬਹੁਤ ਇੱਦਾਂ ਦੀਆਂ ਫਰਿਆਦਾਂ ਆਉਂਦੀਆਂ ਹੈ ਕਿ ਮਾਲਕੋ ਰਾਤ ਨੂੰ ਆਵਾਜ਼ ਸੁਣਦੀ ਹੈ ਪਰ ਹੁੰਦਾ ਕੋਈ ਵੀ ਨਹੀਂ, ਬੜਾ ਡਰ ਜਾਈਦਾ ਅਸੀਂ, ਮੁੜ ਕੇ ਫਿਰ ਨੀਂਦ ਨਹੀਂ ਆਉਂਦੀ। ਹੁਣ ਜ਼ਰਾ ਸਮਝਣਾ, ਮੁੜ ਕੇ ਨੀਂਦ ਨਹੀਂ ਆਉਂਦੀ ਤਾਂ ਫਿਰ ਇਹ ਨੀਂਦ ਨਹੀਂ ਆਉਂਦੀ, ਇਹਨੂੰ ਸਹੀ ਉਪਯੋਗ ਕਰ, ਸਿਮਰਨ ਦੇ ਨਾਲ ਜੁੜ, ਧਿਆਨ ਦੇ ਨਾਲ ਜੁੜ, ਆਪਣੇ ਮਾਲਿਕ ਦਾ ਧਿਆਨ ਕਰ।
ਸਮਝਦੇ ਹੋ ਕਿ ਨਹੀਂ? ਇਸ ਲਈ ਇਹ ਚੀਜ਼ ਯਾਦ ਰੱਖਣੀ ਹੈ। ਔਰ ਪਰਮਾਤਮਾ ਦੀ ਕਿਰਪਾ ਸਾਡੇ ਤੇ ਹੁੰਦੀ ਹੈ, ਉਹਦੀ ਰਹਿਮਤ ਸਾਡੇ ਤੇ ਹੁੰਦੀ ਹੈ, ਅਸੀਂ ਕਿੱਦਾਂ ਨੇੜੇ ਉਹਦੇ ਜਾਂਦੇ ਹਾਂ। ਤੇ ਇੱਕ ਗੱਲ ਇਹ ਵੀ ਯਾਦ ਰੱਖੋ, ਇਹ ਵੀ ਇੱਕ ਨਿਸ਼ਾਨੀ ਹੈ ਕਿ ਕਿੱਦਾਂ ਪਤਾ ਲੱਗ ਸਕਦਾ ਕਿ ਇਨਸਾਨ ਪਰਮਾਤਮਾ ਦੇ ਨੇੜੇ ਜਾ ਰਿਹਾ ਹੈ, ਤਾਂ ਉਹਦੇ ਸ਼ਬਦਾਂ ਨੂੰ ਦੇਖੋ। ਜਿੱਦਾਂ ਇੱਥੇ ਦੱਸਣਾ ਚਾਹਾਂਗੇ ਕਿ ਨਿਸ਼ਪਾਪ ਸ਼ਬਦ, ਸਮਝਦੇ ਹੋ ਕਿ ਨਹੀਂ, ਕਿ ਜਿਹੜੇ ਇਨਸਾਨ ਪ੍ਰਭੂ ਦੇ ਨੇੜੇ ਜਿੱਦਾਂ ਜਿੱਦਾਂ ਹੁੰਦੇ ਚਲੇ ਜਾਣਗੇ, ਉਹਨਾਂ ਦੇ ਜਿਹੜੇ ਸ਼ਬਦ ਹੈ ਨਿਸ਼ਪਾਪ ਹੁੰਦੇ ਚਲੇ ਜਾਣਗੇ। ਇੱਥੇ ਅਸੀਂ ਕਹਿਣਾ ਚਾਹਾਂਗੇ ਨਿਸ਼ਪਾਪ ਸ਼ਬਦ ਕਿਉਂ? ਕਿਉਂਕਿ ਬਹੁਤ ਸ਼ਬਦ, ਬਹੁਤ ਬੋਲ ਸਾਡੇ ਐਸੇ ਹੁੰਦੇ ਆ ਜਿਹੜੇ ਦੂਜਿਆਂ ਨੂੰ ਤਕਲੀਫ ਦਿੰਦੇ ਆ। ਜਦੋਂ ਉਹ ਬੋਲ ਦੂਜਿਆਂ ਨੂੰ ਤਕਲੀਫ ਦਿੰਦੇ ਆ ਤਾਂ ਤੁਹਾਡੇ ਬੋਲ ਕਿਹੜਾ ਕਰਮ ਕਰ ਰਹੇ ਆ? ਤੁਹਾਡੇ ਸਿਰ ਉਹ ਪਾਪਾਂ ਦਾ ਬੋਝ ਵਧਾ ਰਹੇ ਹੈ। ਯਾਨੀ ਸਮਝ ਲਓ, ਜਦੋਂ ਤੁਸੀਂ ਕੁਝ ਬੁਰਾ ਬੋਲਦੇ ਹੋ ਤਾਂ ਤੁਹਾਡਾ ਇੱਕ ਪਾਪ ਗਿਣਿਆ ਜਾਂਦਾ ਹੈ। ਹੁਣ ਬਹੁਤ ਸ਼ਬਦ ਐਸੇ ਬੋਲ ਸਕਦੇ ਆ ਜਿਹੜੇ ਨਿਸ਼ਪਾਪ। ਨਿਸ਼ਪਾਪ ਸ਼ਬਦ ਦਾ ਮਤਲਬ ਹੁੰਦਾ ਹੈ ਕਿ ਮੈਂ ਜੋ ਵੀ ਬੋਲਣਾ ਹੈ ਇਹਦੇ 'ਚ ਕਿਸੇ ਦਾ ਬੁਰਾ ਨਾ ਹੋਵੇ, ਇਹ 'ਚ ਕਿਸੇ ਨੂੰ ਤਕਲੀਫ ਨਾ ਹੋਵੇ, ਤਾਂ ਫਿਰ ਉਹਨਾਂ ਨੂੰ ਅਸੀਂ ਕਹਿ ਸਕਦੇ ਹਾਂ ਨਿਸ਼ਪਾਪ ਸ਼ਬਦ, ਕਿ ਇਹ ਮੇਰੇ ਸ਼ਬਦਾਂ ਤੋਂ ਕਿਸੇ ਨੂੰ ਕੋਈ ਤਕਲੀਫ ਨਹੀਂ ਹੁੰਦੀ, ਇਹ ਮੇਰੇ ਸ਼ਬਦਾਂ 'ਚੋਂ ਕਿਸੇ ਦਾ ਦਿਲ ਨਹੀਂ ਦੁਖਦਾ। ਕਿਉਂਕਿ ਇਹ ਗੱਲ ਵੀ ਯਾਦ ਰੱਖਣਾ ਹਮੇਸ਼ਾ, ਇੱਥੇ ਇੱਕ ਰਾਜੇ ਔਰ ਗੁਲਾਮ ਦੀ ਸਾਨੂੰ ਜੀਵਨ ਦੀ ਘਟਨਾ ਯਾਦ ਆ ਗਈ। ਇੱਕ ਰਾਜੇ ਨੇ ਇੱਕ ਦਿਨ ਗੁਲਾਮ ਖਰੀਦਿਆ। ਹੁਣ ਜਦੋਂ ਗੁਲਾਮ ਖਰੀਦਿਆ ਤਾਂ ਵੇਚਣ ਵਾਲੇ ਨੇ ਦੱਸਿਆ ਕਿ ਮਹਾਰਾਜ, ਇਹ ਗੁਲਾਮ ਬੜਾ ਬੁੱਧੀਮਾਨ ਹੈ, ਬੜਾ ਅਕਲਮੰਦ ਹੈ, ਇਹ ਗੁਲਾਮ ਬੜਾ ਬੁੱਧੀਮਾਨ ਹੈ, ਬਹੁਤ ਅਕਲਮੰਦ ਹੈ। ਤਾਂ ਉਸ ਲਈ ਰਾਜੇ ਨੇ ਮਨ 'ਚ ਸੋਚਿਆ ਕਿ ਗੁਲਾਮ ਦੀ ਅਕਲਮੰਦੀ ਦੀ ਪ੍ਰੀਖਿਆ ਲੈ ਕੇ ਦੇਖਾਂ, ਇਮਤਿਹਾਨ ਲੈ ਕੇ ਦੇਖਾਂ ਕਿ ਇਹਦੀ ਅਕਲ ਕਿੰਨੀ ਕੁ ਹੈ। ਹੁਣ ਉਸ ਬਾਦਸ਼ਾਹ ਨੇ ਉਸ ਗੁਲਾਮ ਦਾ ਇਮਤਿਹਾਨ ਕਿੱਦਾਂ ਲਿਆ ਕਿ ਇੱਕ ਬੱਕਰੇ ਨੂੰ ਬੁਲਾ ਲਿਆ, ਸਭਾ ਦੇ ਅੰਦਰ ਬੱਕਰੇ ਨੂੰ ਖੜਾ ਕਰ ਦਿੱਤਾ ਔਰ ਕੋਲ ਹੀ ਗੁਲਾਮ ਖੜਾ ਹੈ। ਤਾਂ ਉਸ ਵੇਲੇ ਬਾਦਸ਼ਾਹ ਨੇ ਉਸ ਗੁਲਾਮ ਨੂੰ ਕਿਹਾ ਕਿ ਮੈਂ ਤੈਨੂੰ ਕੁਝ ਸਵਾਲ ਪੁੱਛਣੇ ਆ, ਅਗਰ ਤੂੰ ਉਹਦਾ ਸਹੀ ਜਵਾਬ ਦੇਵੇਂਗਾ ਤਾਂ ਹੋ ਸਕਦਾ ਕਿ ਤੇਰੇ ਸਹੀ ਜਵਾਬ ਤੋਂ ਖੁਸ਼ ਹੋ ਕੇ ਮੈਂ ਤੈਨੂੰ ਗੁਲਾਮੀ ਤੋਂ ਹੀ ਆਜ਼ਾਦ ਕਰ ਦੇਵਾਂ। ਇਸ ਲਈ ਅਗਰ ਤੂੰ ਸਹੀ ਜਵਾਬ ਦਿੱਤੇ ਮੈਨੂੰ ਖੁਸ਼ ਕਰਨ ਵਾਲੇ, ਯਾਨੀ ਮੈਨੂੰ ਤਸੱਲੀ ਹੋਣੀ ਚਾਹੀਦੀ ਕਿ ਤੂੰ ਜੋ ਜਵਾਬ ਦੇ ਰਿਹਾ ਉਹ ਬਿਲਕੁਲ ਸਹੀ ਦੇ ਰਿਹਾ ਹਾਂ, ਤਾਂ ਫਿਰ ਮੈਂ ਤੈਨੂੰ ਗੁਲਾਮੀ ਤੋਂ ਆਜ਼ਾਦ ਕਰ ਦੂੰ। ਗੁਲਾਮ ਨੇ ਕਿਹਾ, ਆਕਾ, ਆਕਾ ਯਾਨੀ ਮਾਲਿਕ, ਪੁੱਛੋ। ਤਾਂ ਬਾਦਸ਼ਾਹ ਨੇ ਕਿਹਾ, ਦੱਸ, ਇਹ ਬੱਕਰਾ ਖੜਾ ਹੈ, ਇਹ ਬੱਕਰਾ ਖੜਾ ਹੈ, ਇਹਦੇ 'ਚ ਦੱਸ, ਇਹਦੇ 'ਚ ਦੱਸ ਸਭ ਤੋਂ ਫਾਇਦਾ ਦੇਣ ਵਾਲੀ ਚੀਜ਼ ਕਿਹੜੀ ਹੈ, ਸਭ ਤੋਂ ਫਾਇਦਾ ਦੇਣ ਵਾਲੀ ਚੀਜ਼ ਕਿਹੜੀ ਹੈ? ਤਾਂ ਉਸ ਵੇਲੇ ਗੁਲਾਮ ਗਿਆ ਬੱਕਰੇ ਦੇ ਕੋਲ ਔਰ ਬੱਕਰੇ ਦੇ ਮੂੰਹ ਨੂੰ ਖੋਲ੍ਹਿਆ ਔਰ ਉਹਦੀ ਜ਼ੁਬਾਨ ਨੂੰ ਬਾਹਰ ਕੱਢਿਆ। ਕਹਿੰਦਾ, ਮਹਾਰਾਜ, ਸਭ ਤੋਂ ਫਾਇਦਾ ਦੇਣ ਵਾਲੀ ਚੀਜ਼ ਹੈ ਇਹ ਜ਼ੁਬਾਨ। ਜ਼ਰਾ ਸਮਝਣਾ। ਫਿਰ ਬਾਦਸ਼ਾਹ ਨੇ ਕਿਹਾ, ਅੱਛਾ, ਹੁਣ ਇਹ ਦੱਸ ਸਭ ਤੋਂ ਨੁਕਸਾਨ ਦੇਣ ਵਾਲੀ ਚੀਜ਼ ਕਿਹੜੀ ਹੈ? ਉਹ ਫਿਰ ਬੱਕਰੇ ਦੇ ਕੋਲ ਗਿਆ, ਫਿਰ ਉਹਦਾ ਮੂੰਹ ਖੋਲ ਕੇ ਫਿਰ ਉਹਦੀ ਜ਼ੁਬਾਨ ਬਾਹਰ ਕੱਢੀ। ਕਹਿੰਦਾ, ਮਹਾਰਾਜ, ਸਭ ਤੋਂ ਨੁਕਸਾਨ ਦੇਣ ਵਾਲੀ ਚੀਜ਼ ਵੀ ਇਹ ਜ਼ੁਬਾਨ ਹੀ ਹੈ।
ਹੁਣ ਜ਼ਰਾ ਸਮਝਣਾ, ਤਾਂ ਉਸ ਵੇਲੇ ਨਾਲ ਗੁਲਾਮ ਨੇ ਇਹ ਵੀ ਕਿਹਾ ਕਿ ਮਹਾਰਾਜ, ਇਹਦੇ 'ਚ ਬਹੁਤ ਗਹਿਰਾ ਗਿਆਨ ਹੈ, ਜੇ ਸਮਝ ਲਓ ਤਾਂ ਇਨਸਾਨ ਇਹ ਦੋ ਸ਼ਬਦਾਂ ਤੋਂ ਹੀ ਆਪਣੇ ਜੀਵਨ ਨੂੰ ਬਦਲ ਸਕਦਾ ਹੈ। ਹੁਣ ਜ਼ਰਾ ਤੁਸੀਂ ਕੋਈ ਸਮਝੇ ਕਿ ਨਹੀਂ? ਹੁਣ ਉਹ ਇਸ਼ਾਰਾ, ਗੱਲ ਤਾਂ ਬੱਕਰੇ ਦੀ ਚੱਲ ਰਹੀ ਸੀ, ਪਰ ਇਸ਼ਾਰਾ ਕਿਹਦੀ ਤਰਫ ਸੀ? ਇਸ਼ਾਰਾ ਸੀ ਸਾਰੀ ਇਨਸਾਨੀਅਤ ਦੀ ਤਰਫ, ਕਿ ਅਗਰ ਉਹ ਕਹਿੰਦੇ ਦੇਖਿਆ ਜਾਵੇ ਤਾਂ ਫਾਇਦਾ ਦੇਣ ਵਾਲੀ ਚੀਜ਼ ਕਿਹੜੀ ਹੈ? ਇਹ ਤੁਹਾਡੀ ਜ਼ੁਬਾਨ। ਕਿਉਂਕਿ ਜਦੋਂ ਇਹ ਜ਼ੁਬਾਨ ਨਾਲ ਤੁਸੀਂ ਅੱਛਾ ਬੋਲਦੇ ਹੋ, ਜਦੋਂ ਇਹ ਜ਼ੁਬਾਨ ਨਾਲ ਕੁਝ ਪਿਆਰਾ ਬੋਲਦੇ ਹੋ, ਜਦੋਂ ਇਹ ਜ਼ੁਬਾਨ ਨਾਲ ਭਲਾਈ ਦੀ ਮੰਗ ਕਰਦੇ ਹੋ, ਯਾਨੀ ਜੋ ਵੀ ਅੱਛਾਈ ਹੈ, ਜਦੋਂ ਉਹ ਅੱਛੇ ਸ਼ਬਦ ਇਹ ਜ਼ੁਬਾਨ ਨਾਲ ਬੋਲਦੇ ਹੋ, ਤਾਂ ਜ਼ੁਬਾਨ ਹੀ ਤੁਹਾਨੂੰ ਕਿੱਥੋਂ ਕਿੱਥੇ ਲੈ ਜਾਂਦੀ ਹੈ। ਬੋਲੋ, ਲੈ ਜਾਂਦੀ ਹੈ ਕਿ ਨਹੀਂ? ਹੁਣ ਕੋਈ ਇਨਸਾਨ ਤੁਹਾਨੂੰ ਪਿਆਰ ਨਾਲ ਬੁਲਾਉਂਦਾ ਹੈ ਤਾਂ ਉਹਦੀ ਇੱਜ਼ਤ ਤੁਹਾਡੀਆਂ ਨਜ਼ਰਾਂ 'ਚ ਕਿੱਥੇ ਹੋ ਕਿੱਥੇ ਪਹੁੰਚ ਜਾਂਦੀ ਹੈ। ਤੁਹਾਡੇ ਹਿਰਦੇ 'ਚ ਉਹਦਾ ਪਿਆਰ ਕਿੰਨਾ ਵੱਧ ਜਾਂਦਾ ਹੈ, ਤੁਹਾਡੇ ਹਿਰਦੇ 'ਚ ਉਹਦਾ ਸਤਿਕਾਰ ਕਿੰਨਾ ਵੱਧ ਜਾਂਦਾ ਹੈ। ਤਾਂ ਇਹੀ ਜ਼ੁਬਾਨ ਇਨਸਾਨ ਦੀ ਜ਼ਿੰਦਗੀ ਨੂੰ ਬਰਬਾਦ ਵੀ ਕਰ ਦਿੰਦੀ ਹੈ, ਸਭ ਤੋਂ ਜ਼ਿਆਦਾ ਨੁਕਸਾਨ ਵੀ ਦਿੰਦੀ ਹੈ, ਕਿਉਂਕਿ ਜਦੋਂ ਇਸ ਜ਼ੁਬਾਨ ਨਾਲ ਇਨਸਾਨ ਝੂਠ ਬੋਲਦਾ ਹੈ ਜਾਂ ਇਹ ਜ਼ੁਬਾਨ ਨਾਲ ਇਨਸਾਨ ਬੁਰੇ ਬਚਨ ਬੋਲਦਾ ਹੈ, ਬਦਕਲਾਮੀ ਕਰਦਾ ਹੈ, ਗਾਲੀ ਗਲੋਚ ਕਰਦਾ ਹੈ, ਤਾਂ ਫਿਰ ਇਹੀ ਜ਼ੁਬਾਨ ਇਨਸਾਨ ਦੀ ਜ਼ਿੰਦਗੀ ਨੂੰ ਨਸ਼ਟ ਵੀ ਕਰ ਦਿੰਦੀ ਹੈ। ਤਾਂ ਹੀ ਤਾਂ ਕਹਿੰਦੇ ਮਹਾਭਾਰਤ ਦਾ ਯੁੱਧ ਇਹ ਜ਼ੁਬਾਨ ਦੇ ਪਿੱਛੇ ਤਾਂ ਹੋ ਗਿਆ ਸੀ ਕਿ ਉਹ ਗਲਤ ਸ਼ਬਦ ਕੁਝ ਸਮੇਂ ਤੇ ਬੋਲੇ ਗਏ, ਉਹਨਾਂ ਸ਼ਬਦਾਂ ਨੇ ਦੁਰਯੋਧਨ ਦੇ ਹਿਰਦੇ ਤੇ ਚੋਟ ਕੀਤੀ, ਤਾਂ ਐਡਾ ਵੱਡਾ ਮਹਾਭਾਰਤ ਹੋ ਗਿਆ। ਸੋ ਇਹ ਜ਼ੁਬਾਨ ਨੂੰ ਅਗਰ ਅਸੀਂ ਆਪਣੇ ਕੰਟਰੋਲ 'ਚ ਕਰੀਏ, ਤਾਂ ਹੀ ਤਾਂ ਕਿਹਾ ਗਿਆ ਕਿ ਜੀਵਾ ਜਿਨ ਬਸ ਮੇ ਕਰੀ ਤਿਨ ਬਸ ਕੀਓ ਜਹਾਨ, ਨਹੀਂ ਤੋ ਅਵਗੁਣ ਉਪਜੇ ਕਹੇ ਸਭ ਸੰਤ ਸੁਜਾਨ। ਸੰਤ ਤੁਲਸੀਦਾਸ ਦੀ ਬਾਣੀ ਹੈ ਕਿ ਜਿਹਨਾਂ ਆਪਣੀ ਜ਼ੁਬਾਨ ਨੂੰ ਆਪਣੇ ਕੰਟਰੋਲ 'ਚ ਕਰ ਲਿਆ, ਜੀਵਾ ਜਿਨ ਬਸ ਮੇ ਕਰੀ ਤਿਨ ਬਸ ਕੀਓ ਜਹਾਨ। ਉਹ ਕਹਿੰਦੇ ਜ਼ੁਬਾਨ ਨੂੰ ਕੰਟਰੋਲ 'ਚ ਕਰਨਾ ਸਿੱਖ ਲੈ ਕਿ ਮੇਰੀ ਜ਼ੁਬਾਨ ਤੋਂ ਕੋਈ ਬੁਰਾ ਬੋਲ ਨਾ ਨਿਕਲੇ, ਬੁਰਾ ਕਲਾਮ ਨਾ ਨਿਕਲੇ, ਤਾਂ ਤੂੰ ਸਮਝ ਲੈ ਦੁਨੀਆ ਦੇ ਦਿਲਾਂ ਨੂੰ ਆਪਣੇ ਵੱਸ 'ਚ ਕਰ ਸਕਦਾ ਹੈ। ਤਾਂ ਜੇ ਜ਼ੁਬਾਨ ਹੀ ਤੇਰੇ ਆਊਟ ਆਫ ਕੰਟਰੋਲ ਹੈ, ਤੇਰੇ ਕੰਟਰੋਲ ਤੋਂ ਬਾਹਰ ਹੈ, ਤੈਨੂੰ ਪਤਾ ਹੀ ਨਹੀਂ ਹੈ ਕਿਹੜੇ ਵੇਲੇ ਕੀ ਬੋਲਣਾ ਹੈ, ਜਾਂ ਮਾੜੀ ਮਾੜੀ ਗੱਲ ਤੇ ਗਾਲੀ ਗਲੋਚ ਕਰਦਾ ਹੈ, ਕ੍ਰੋਧ ਵਿੱਚ ਅਪਸ਼ਬਦ ਬੋਲਦਾ ਹੈ, ਤਾਂ ਫਿਰ ਇਹ ਤੇਰੀ ਜ਼ੁਬਾਨ ਹੀ ਤੈਨੂੰ ਬਰਬਾਦ ਵੀ ਕਰ ਦੇਗੀ। ਸਮਝ ਆ ਰਹੀ ਹੈ ਕਿ ਨਹੀਂ? ਔਰ ਇਹ ਵੀ ਗੱਲ ਇੱਥੇ ਕਹਿਣਾ ਚਾਹਾਂਗੇ ਕਿ ਜ਼ੁਬਾਨ ਦੇ ਉੱਪਰ ਇੱਕ ਤਾਂ ਹੁੰਦਾ ਦੂਜੇ ਨੂੰ ਬੁਰਾ ਬੋਲਣਾ ਜਾਂ ਦੂਜੇ ਨੂੰ ਅੱਛਾ ਬੋਲਣਾ, ਔਰ ਇੱਥੇ ਇਹ ਵੀ ਕਹਾਂਗੇ ਆਪਣੇ ਵਾਸਤੇ ਵੀ ਕੁਝ ਬੋਲਣਾ ਹੈ ਨਾ ਤਾਂ ਕਦੀ ਬੁਰਾ ਨਾ ਬੋਲੋ, ਅੱਛਾ ਬੋਲੋ। ਸਮਝਦੇ ਹੋ ਕਿ ਨਹੀਂ? ਹੁਣ ਬੁਰਾ ਬੋਲਣਾ ਕਿਹਨੂੰ ਕਹਿ ਦਿੰਦੇ ਆ? ਜਿੱਦਾਂ ਅਸੀਂ ਕਈ ਵਾਰ ਦੱਸੀਦਾ ਹੈ, ਇਨਸਾਨ ਨੂੰ ਕੋਈ ਤਕਲੀਫ ਹੈ, ਕੋਈ ਦੁੱਖ ਹੈ, ਤਾਂ ਇਨਸਾਨ ਆਪਣੀ ਜ਼ੁਬਾਨ ਤੋਂ ਜੇ ਬੋਲਦਾ ਹੈ, ਆ ਮੇਰਾ ਦੁੱਖ ਬਹੁਤ ਖਤਰਨਾਕ ਹੈ, ਮੇਰਾ ਦੁੱਖ ਕਦੀ ਦੂਰ ਨਹੀਂ ਹੋਣਾ, ਮੇਰੇ ਦੁੱਖ ਇੱਦਾਂ ਹੀ ਰਹਿਣੇ ਹੈ, ਤਾਂ ਸਮਝ ਲਓ ਆਪਣੀ ਜ਼ੁਬਾਨ ਤੋਂ ਉਹ ਬੁਰੇ ਸ਼ਬਦ ਬੋਲ ਰਿਹਾ ਹੈ ਜਿਨ੍ਹਾਂ ਉਹਦੇ ਜੀਵਨ ਨੂੰ ਨਰਕ ਬਣਾ ਦੇਣਾ ਹੈ, ਦੁੱਖਾਂ ਨਾਲ ਭਰ ਦੇਣਾ ਹੈ। ਤਾਂ ਦੂਜੇ ਪਾਸੇ ਜੇ ਇਨਸਾਨ ਕਹਿੰਦਾ ਹੈ ਕੀ ਕਹਿੰਦਾ ਹੈ? ਕਿ ਮਾਲਿਕ ਦੀ ਰਹਿਮਤ ਨਾਲ ਮੇਰੇ ਸਾਰੇ ਦੁੱਖ ਦੂਰ ਹੋ ਗਏ, ਮਾਲਿਕ ਦੀ ਰਹਿਮਤ ਨਾਲ ਮੇਰੇ ਸਾਰੇ ਦੁੱਖ ਦੂਰ ਹੋ ਗਏ, ਮਾਲਿਕ ਦੀ ਰਹਿਮਤ ਨਾਲ ਮੇਰੇ ਸਾਰੇ ਦੁੱਖ ਦੂਰ ਹੋ ਗਏ। ਅਗਰ ਇਹ ਵਚਨ ਇਨਸਾਨ ਸਵੇਰੇ ਸਵੇਰੇ ਦਸ ਕੁ ਵਾਰੀ ਕਹਿ ਲਵੇ ਨਾ ਪੂਰੇ ਵਿਸ਼ਵਾਸ ਨਾਲ, ਤਾਂ ਉਹ ਕੁਝ ਦਿਨਾਂ 'ਚ ਫੀਲ ਕਰੇਗਾ, ਮਹਿਸੂਸ ਕਰੇਗਾ ਕਿ ਮੇਰੇ ਸਾਰੇ ਦੁੱਖ ਦੂਰ ਹੋ ਗਏ। ਕਿਉਂਕਿ ਸ਼ਬਦਾਂ ਦਾ ਸਾਡੇ ਜੀਵਨ ਤੇ ਬੜਾ ਅਸਰ ਪੈਂਦਾ ਹੈ। ਇਸ ਲਈ ਬਾਈਬਲ ਦੇ ਅੰਦਰ ਤਾਂ ਬੜਾ ਖੁੱਲ੍ਹ ਕੇ ਲਿਖਿਆ ਹੈ ਕਿ ਈਸ਼ਵਰ ਪਹਿਲਾਂ ਸ਼ਬਦ ਸੀ ਔਰ ਸ਼ਬਦ ਤੋਂ ਹੀ ਹਰ ਚੀਜ਼ ਦੀ ਉਤਪਤੀ ਹੋਈ ਹੈ। ਸ਼ਬਦ ਈਸ਼ਵਰ ਦੇ ਅੰਦਰ ਹੈ ਤੇ ਈਸ਼ਵਰ ਸ਼ਬਦ ਦੇ ਅੰਦਰ। ਹੁਣ ਇਹ ਸ਼ਬਦ ਕੀ ਹੈ? ਆ ਤੁਹਾਡੇ ਜ਼ੁਬਾਨ ਤੋਂ ਨਿਕਲਣ ਵਾਲੇ ਵਚਨ। ਜਦੋਂ ਤੁਸੀਂ ਪੋਜ਼ਿਟਿਵ ਵਚਨ ਬੋਲਦੇ ਹੋ, ਅੱਛੇ ਵਚਨ ਬੋਲਦੇ ਹੋ, ਤਾਂ ਸਮਝ ਲਓ ਉਹ ਅੱਛੇ ਵਚਨਾਂ ਨੂੰ ਈਸ਼ਵਰ ਪੂਰਾ ਕਰਦਾ। ਤਾਂ ਜਦੋਂ ਬੁਰਾ ਬੋਲਦੇ ਹੋ, ਉਹ ਵੀ ਪੂਰੇ ਹੋ ਕੇ ਰਹਿਣੇ ਆ, ਕਿਉਂਕਿ ਸ਼ਬਦ ਉਹਦਾ ਪ੍ਰਭਾਵ ਤਾਂ ਸਾਡੇ ਜੀਵਨ ਤੇ ਪੈਣਾ ਹੀ ਹੈ। ਸਮਝਦੇ ਹੋ ਕਿ ਨਹੀਂ? ਹੁਣ ਤੁਸੀਂ ਕੁਝ ਬੁਰਾ ਖਾ ਲਿਆ, ਉਹਨਾਂ ਵੀ ਆਪਣਾ ਪ੍ਰਭਾਵ ਦੇਣਾ, ਤੁਸੀਂ ਕੁਝ ਅੱਛਾ ਖਾ ਲਿਆ, ਉਹਨਾਂ ਵੀ ਆਪਣਾ ਪ੍ਰਭਾਵ ਦੇਣਾ ਹੈ। ਇਸ ਲਈ ਇਹ ਤੁਸੀਂ ਦੇਖਣਾ ਹੈ ਕਿ ਮੇਰੇ ਵਾਸਤੇ ਕਿਹੜੀ ਚੀਜ਼ ਫਾਇਦੇਮੰਦ ਹੈ। ਇਸ ਲਈ ਸਭ ਸ਼ਬਦ ਸੋਚ ਸਮਝ ਕੇ ਬੋਲਣੇ ਹੈ। ਬੋਲੋ, ਸਮਝ ਗਏ ਕਿ ਨਹੀਂ? ਅੱਜ ਤੋਂ ਆਪਣੇ ਵਾਸਤੇ ਚੁਣ ਲਓ ਕਿ ਮੈਂ ਦੂਜਿਆਂ ਵਾਸਤੇ ਵੀ ਅੱਛੇ ਸ਼ਬਦ ਬੋਲਣੇ ਆ ਤਾਂ ਆਪਣੇ ਵਾਸਤੇ ਵੀ ਅੱਛੇ ਸ਼ਬਦ ਬੋਲਣੇ ਆ। ਜੇ ਕਿਸੇ ਨੂੰ ਕੋਈ ਤਕਲੀਫ, ਦੁੱਖ ਹੈ, ਤਾਂ ਅੱਜ ਇਹ ਨੋਟ ਕਰ ਲੈਣਾ, ਘਰ ਜਾ ਕੇ ਅੱਖਾਂ ਬੰਦ ਕਰਕੇ ਬਸ ਮਾਲਿਕ ਵੱਲ ਧਿਆਨ ਦੇ ਕੇ ਸਵੇਰ ਦੇ ਟਾਈਮ ਕਰੋ ਤਾਂ ਜ਼ਿਆਦਾ ਅੱਛਾ ਹੈ।